ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦੋ ਮੱਝਾਂ ਦਿਖਾਉਣ ਜਾ ਰਹੇ ਹਾਂ। ਉਹਨਾਂ ਦੀ ਜਿਹੜੀ ਡਿਟੇਲ ਆ ਦੋਸਤੋ, ਮੈਂ ਖੁਦ ਤੁਹਾਨੂੰ ਆਪ ਹੀ ਦੇ ਦੂੰਗਾ, ਕਿਉਂਕਿ ਬਾਈ ਹੋਰੀ ਕਿਤੇ ਬਾਹਰ ਗਏ ਨੇ ਤੇ ਇਨਫੋਰਮੇਸ਼ਨ ਜਿਹੜੀ ਉਹਨਾਂ ਨੇ ਆਪਾਂ ਨੂੰ ਦੱਸ ਦਿੱਤੀ ਸੀ, ਤੇ ਇਨਫੋਰਮੇਸ਼ਨ ਦੋਸਤੋ ਮੈਂ ਇਹਦੀ ਜਿਹੜੀ ਟੋਟਲ ਤੁਹਾਨੂੰ ਆਪ ਹੀ ਦੱਸ ਦਿੰਦਾ। ਪਿੰਡ ਦੋਸਤੋ ਦੁੱਬਲੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਮੱਝਾਂ ਦੋਸਤੋ ਦੋਨੋਂ ਸੂਈਆਂ ਨੇ। ਕੀ ਡਿਟੇਲ ਹੈਗੀ ਆ, ਮਗਰ ਕੀ ਕੀ ਬੱਚੇ ਹਨ, ਕੀ ਕਾਫ ਹਨ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸੋ ਮੌਕੇ ਤੇ ਤੁਸੀਂ ਆਓਗੇ, ਆਪਦੀ ਦੋ ਡੰਗ ਦੀ, ਤਿੰਨ ਡੰਗ ਦੀ ਜਿਹੜੀ ਚੁਆਈ ਆ, ਤੁਸੀਂ ਆਪ ਜ਼ਰੂਰ ਆਪਣੇ ਹੱਥੀਂ ਕਰ ਲਿਓ। ਸੋ ਦੋਸਤੋ, ਜੇਕਰ ਇਸ ਪਹਿਲੀ ਨੀਲੀ ਰਾਵੀ ਦੀ ਜਿਹੜੀ ਮਹਿੰ ਦੀ ਗੱਲ ਕਰੀਏ, ਮੱਝ ਦੀ ਗੱਲ ਕਰੀਏ, ਤਾਂ ਤੀਜਾ ਸੂਆ ਜਿਹੜੀ ਸੂਈ ਆ, ਅੱਜ ਤਕਰੀਬਨ 10 ਕੁ ਦਿਨ ਹੋ ਗਏ ਹਨ ਦੋਸਤੋ। 10 ਕੁ ਦਿਨ ਦਾ ਆਈਡੀਆ ਹੈਗਾ ਵੀ ਸੂਈ ਨੂੰ। ਮਗਰ ਜਿਹੜਾ ਮੇਲ ਕਾਫ ਆ, ਬਾਕੀ ਜਿਹੜਾ ਮਿਲਕ ਦੋਸਤੋ ਇਸ ਟਾਈਮ ਇਸ ਦੇ ਥੱਲੇ 8 ਤੋਂ 9 ਲੀਟਰ ਬਿਲਕੁਲ ਰੈਡੀ ਹੈਗਾ। ਬਾਕੀ ਬਾਡੀ ਸਟਰਕਚਰ ਬਹੁਤ ਵਧੀਆ, ਚੰਗਾ, ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਮੱਝ ਦੀਆਂ ਸੋਹਣੀਆਂ ਨੇ। ਚੰਗੀ ਦੁੱਧ ਵਾਲੀ ਮੱਝ ਆ ਦੋਸਤੋ। ਬਾਕੀ ਇਸ ਟਾਈਮ ਜਿਹੜਾ 8 ਤੋਂ 9 ਲੀਟਰ ਦੁੱਧ ਮਿਲੇਗਾ। ਤੀਜਾ ਸੂਆ ਜਿਹੜਾ ਅੱਗੇ ਸੂਈ ਆ। ਬਾਕੀ ਨਿਸ਼ਾਨ ਵਗੈਰਾ ਸਾਰੇ ਤੁਸੀਂ ਜਿਹੜੇ ਕਰੈਕਟਰ ਵੇਖ ਸਕਦੇ ਹੋ, ਨੀਲੀ ਰਾਵੀ ਤੇ ਪੂਰੇ ਆ। ਤੇ ਮੁੱਲ ਜਿਹੜਾ ਦੋਸਤੋ 63,500 ਰੁਪਈਆ ਬਾਈ ਹੋਰਾਂ ਨੇ ਇਸ ਦੀ ਡਿਮਾਂਡ ਕੀਤੀ ਆ। 63,500 ਦੇ ਵਿੱਚੋਂ ਜਿਹੜਾ ਬਣਦਾ ਤਾਂ ਦਾ ਮਾਣ ਤਾਨ ਘਰ ਪਹੁੰਚਿਆ ਤਾਂ ਉਹ ਵੀ ਜ਼ਰੂਰ ਕੀਤਾ ਜਾਵੇਗਾ। ਤੇ ਛੋਟੇ ਵੀਰ ਨੂੰ ਖੋਲ ਕੇ ਆਪਾਂ ਮਾੜਾ ਵਿਖਾ ਦਈਏ ਜੀ। ਬਾਕੀ ਦੋਸਤੋ ਆਪਣਾ ਦੋ ਡੰਗ ਦੀ, ਇੱਕ ਡੰਗ ਦੀ ਮੌਕੇ ਤੇ ਪਹੁੰਚ ਕੇ ਜਿਹੜੀ ਤਸੱਲੀ ਤੁਸੀਂ ਆਪ ਨੇ ਖੁਦ ਕਰ ਲੈਣੀ। ਤੇ ਚਵਾਈ ਦੀ ਵੀਰ ਵੱਲੋਂ ਦੱਸਿਆ ਗਿਆ ਵੀ ਚਵਾਈ ਦੀ ਬਹੁਤ ਵਧੀਆ, ਚੰਗੀ, ਸਾਫ਼ ਆ, ਮੋਟੀ ਧਾਰ ਆ, ਵਰਾ ਚੰਗਾ ਹੈਗਾ ਧਾਰ ਦਾ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਥਾਣ ਲੇਵਾ ਬਹੁਤ ਜ਼ਿਆਦਾ ਸੋਹਣਾ ਲੱਗਾ ਮੱਝ ਨੂੰ। ਥੋੜਾ ਜਿਹਾ ਹੋਰ ਤੋਰ ਲਈਏ ਹਨਾ, ਚੱਲ ਘੁਮਾ ਲਾ ਬੇਸ਼ੱਕ। ਹਾਂ, ਅਡਰ ਦੀ ਸੋਹਣੀ ਕੁਆਲਿਟੀ ਹੈਗੀ ਦੋਸਤੋ। ਬਾਕੀ ਜਿਹੜਾ ਵੀਡੀਓ ਦਾ ਟਾਈਮ ਹੈ, ਤਕਰੀਬਨ 11:30 12 ਵਜੇ ਦਾ ਟਾਈਮ ਹੈਗਾ ਤੇ ਸ਼ਾਮ ਨੂੰ ਪੂਰਾ ਬਣਦੀ ਥਣ ਦੀ ਹੈਗੀ ਮੱਝ ਤੇ ਤਾਜੀ ਸੂਈ ਆ। 8 ਤੋਂ 9 ਲੀਟਰ ਦੁੱਧ ਹੈਗਾ ਰੈਡੀ। ਤੇ ਹਜੇ ਦੁੱਧ ਜਿਹੜਾ ਦੋਸਤੋ ਤਕਰੀਬਨ 12 ਲੀਟਰ, 13 ਲੀਟਰ ਨਾਰਮਲ ਇੰਨੇ ਦੁੱਧ ਤੇ ਚੱਲੇਗੀ ਇਹ ਮੱਝ। ਤੇ ਮੁੱਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ 63,500 ਰੁਪਈਏ ਦੇ ਵਿੱਚੋਂ ਮਾਨਤਾਨ ਜਿਹੜਾ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ ਮੌਕੇ ਤੇ ਪਹੁੰਚ ਕੇ। ਤੇ ਦੂਜੇ ਨੰਬਰ ਤੇ ਦੋਸਤੋ ਜਿਹੜੀ ਇਹ ਮੱਝ ਆ, ਦੂਜਾ ਸੂਆ ਸੂਈ ਆ। ਟਾਈਮ ਦੋਨਾਂ ਦਾ ਸੇਮ ਹੈਗਾ। ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਵੀ ਮੱਝ ਪ੍ਰੋਪਰ ਪੈਂਦੀ ਆ। ਨਿਸ਼ਾਨ ਜਿਹੜੇ ਅਗਲੇ ਪੈਰਾਂ ਤੇ ਮਗਰਲੇ ਪੈਰਾਂ ਤੇ ਜਿਹੜੇ ਨਿਸ਼ਾਨ ਆ, ਤੁਹਾਨੂੰ ਇਸ ਮੱਝ ਦੇ ਵੇਖਣ ਵਿੱਚ ਮਿਲ ਜਾਣਗੇ। ਧੁੰਨ ਤੇ ਨਿਸ਼ਾਨ ਹੈਗਾ, ਹਵਾਨੇ ਤੇ ਨਿਸ਼ਾਨ, ਅੱਖ ਪੀਲੀ ਆ, ਬਾਕੀ ਮੱਥਾ ਬੱਲਾ, ਬੱਗੀ ਨਾਸ, ਕੁੰਡਾ ਸਿੰਗ ਜਿਹੜਾ ਨੀਲੀ ਰਾਵੀ ਦੇ ਵਿੱਚ ਪੂਰੇ ਕਰੈਕਟਰ ਇਹ ਮੱਝ ਕਰਦੀ ਆ। ਮਗਰ ਇਸ ਦੇ ਮੇਲ ਕਾਫ ਆ ਦੋਸਤੋ। ਤੇ ਮੁੱਲ ਜਿਹੜਾ ਇਸ ਦਾ 62,000 ਰੁਪਈਆ ਇਸ ਦੀ ਡਿਮਾਂਡ ਵੀਰ ਵੱਲੋਂ ਕੀਤੀ ਗਈ ਆ।
ਬਣਦਾ ਤਨ ਦਾ ਮਾਣ ਤਾਨ ਦੋਸਤੋ ਘਰੇ ਪਹੁੰਚਿਆਂ ਦਾ ਹਰ ਵਾਰ ਦੀ ਤਰ੍ਹਾਂ ਵੀਰ ਭਰਾਵਾਂ ਵੱਲੋਂ ਕੀਤਾ ਜਾਂਦਾ। ਬਾਕੀ ਥਣਾਂ ਦੀ ਅਡਰ ਦੀ ਕੁਆਲਿਟੀ ਜਿਹੜੀ ਆ, ਉਹ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਚੰਗਾ ਮੇਲ ਕਾਫ ਆ। ਤਕਰੀਬਨ ਸਮਾਂ ਇਹ ਵੀ 8 ਤੋਂ 10 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਵੀਰ ਇਹਨੂੰ ਵੀ ਖੋਲ ਲਾ, ਇਹਨੂੰ ਵੀ ਖੋਲ ਕੇ ਤੋਰ ਕੇ। ਬਾਕੀ ਦੋਸਤੋ ਤੁਸੀਂ ਜਿਹੜੀ ਆ ਬਾਡੀ ਆ, ਬਣਤਰ ਆ ਮੱਝ ਦੀ, ਉਹ ਚੈੱਕ ਕਰ ਸਕਦੇ ਹੋ। ਨਿਸ਼ਾਨ ਵਾਈਜ਼ ਵੀ, ਕਰੈਕਟਰ ਵਾਈਜ਼ ਵੀ ਬਿਲਕੁਲ ਪੂਰੇ ਨੀਲੀ ਰਾਵੀ ਦੇ ਕਰੈਕਟਰ ਲੱਗੇ ਹੋਏ ਹਨ। ਤੇ ਅਡਰ ਦੀ ਕੁਆਲਿਟੀ ਮੈਂ ਜਿੱਦਾਂ ਤੁਹਾਨੂੰ ਸਮਾਂ ਦੱਸਤਾ ਵੀ ਤਕਰੀਬਨ 12 ਵਜੇ ਦਾ ਸਮਾਂ ਜਿਹੜਾ ਹੁਣ ਦੇ ਸਮੇਂ ਹੋਇਆ। ਸ਼ਾਮ ਨੂੰ ਜਦੋਂ ਦੋਸਤੋ ਬਣਦੀ ਥਣਦੀ ਹੈ ਮੱਝ, ਉਦੋਂ ਹਵਾਨਾ ਹੋਰ ਵੀ ਵਧੀਆ ਚੰਗਾ ਉੱਭਰ ਕੇ ਸਾਹਮਣੇ ਆ ਜਾਂਦਾ। ਬਾਕੀ ਜਿਹੜਾ ਦਿਨ 8 ਤੋਂ 10 ਦਿਨ ਹੋਏ ਆ, 7 ਤੋਂ 8 ਕਿਲੋ ਜਿਹੜਾ ਦੁੱਧ ਤੁਹਾਨੂੰ ਇਸ ਮੱਝ ਦੇ ਥੱਲੇ ਰੈਡੀ ਮਿਲੇਗਾ। ਮਾੜਾ ਮੋੜ ਕੇ ਫਰੰਟ ਵਿਖਾ ਦੇ ਭਰਾ। ਜਿਹੜਾ ਸਾਹਮਣੇ ਤੋਂ ਦੋਸਤੋ ਮੂੰਹ ਮੱਥਾ ਤੁਸੀਂ ਜ਼ਰੂਰ ਵੇਖ ਸਕਦੇ ਹੋ। ਚੰਗਾ ਸੋਹਣਾ ਮੂੰਹ ਮੱਥਾ ਹੈਗਾ, ਬੱਗੀ ਨਾਸ, ਬਿੱਲੀਆਂ ਅੱਖਾਂ, ਮਨਕਣੀ ਅੱਖ ਲੱਗੀ ਹੋਈ ਹੈ ਮੱਝ ਦੇ। ਸੋਹਣਾ ਸਿੰਗ ਬਣਤਰ ਹੈਗੀ ਆ। ਤੇ ਬੰਨ ਲਾ ਭਰਾ। ਠੀਕ ਆ, ਬੰਨ ਲਾ। ਤੇ ਇਸ ਮੱਝ ਦਾ ਜਿਹੜਾ ਮੁੱਲ ਆ ਦੋਸਤੋ 62,000 ਰੁਪਈਆ ਵੀਰ ਨੇ ਕੀਤੀ ਸੀ ਡਿਮਾਂਡ। 62,000 ਦੇ ਵਿੱਚੋਂ ਮਾਣ ਤਾਨ ਜਿੰਨਾ ਵੀ ਹੋ ਸਕਿਆ, ਇੱਕ ਵਾਰੀ ਚੈੱਕ ਪਾਸ ਆਪਣਾ ਕਰ ਲਓ ਆਣ ਕੇ ਇੱਥੇ ਮੌਕੇ ਤੇ, ਜਿੰਨਾ ਵੀ ਬਣਦਾ ਤਨ ਦਾ ਮਾਣ ਤਾਨ ਹੋਇਆ ਇਹਨਾਂ ਦੋਨਾਂ ਮੱਝਾਂ ਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ ਵੀਰ ਵੱਲੋਂ। ਤੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ, ਸੰਪਰਕ ਨੰਬਰ ਨੇ, ਉਹ ਮੈਂ ਨਾ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਬਾਤਚੀਤ ਕਰਕੇ ਵੀਰ ਹੋਣਾਂ ਦੇ ਨਾਲ ਮੱਝਾਂ ਖਰੀਦ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।